Assi and tusi TV ਦੇ ਸਾਰੇ ਦਰਸ਼ਕਾਂ ਨੂੰ ਰਾਜੂ ਪੰਜਾਬੀ ਦੀ ਇੱਕ ਵਾਰੀ ਫੇਰ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਦੋਸਤੋ, ਅੱਜ ਅਸੀਂ ਆਏ ਹਾਂ ਬਹੁਤ ਹੀ ਇਤਿਹਾਸਕ ਪਿੰਡ ਗੁਰਮਾ, ਜ਼ਿਲ੍ਹਾ ਲੁਧਿਆਣਾ ਵਿਖੇ, ਜਿਹੜਾ ਕਿ ਪਿੰਡ ਹੈਗਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦਾ ਜਨਮ ਸਥਾਨ। ਤੇ ਅੱਜ ਤੁਹਾਨੂੰ ਅਸੀਂ ਇੱਥੋਂ ਦੇ ਗੁਰਦੁਆਰਾ ਸਾਹਿਬ 'ਚ ਲੈ ਕੇ ਜਾਂਦੇ ਹਾਂ ਤੇ ਭਾਈ ਜੀ ਨਾਲ ਗੱਲਬਾਤ ਕਰਕੇ ਇੱਥੋਂ ਦੇ ਪਿੰਡ ਦੇ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਹਾਂ। ਤੇ ਇਹ ਦੇਖੋ ਜੀ, ਇਹ ਗੇਟ ਬਣਿਆ ਹੋਇਆ ਪਿੰਡ ਦਾ, ਬਹੁਤ ਹੀ ਖੂਬਸੂਰਤ ਗੇਟ, ਜਿੱਥੇ ਡਿਸਪਲੇ ਲਗਾਤਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ ਨਾਮ ਦੀ ਚੱਲ ਰਹੀ ਹੈ। ਤੇ ਆਓ ਜੀ ਚੱਲੀਏ ਗੁਰਦੁਆਰਾ ਸਾਹਿਬ। ਇੱਥੇ ਦੇਖੋ ਜੀ, ਬਾਬਾ ਜੀ ਦਾ ਜਿਹੜੀ ਪ੍ਰਤਿਮਾ ਵੀ ਬਣੀ ਹੋਈ ਹੈ, ਬਹੁਤ ਹੀ ਖੂਬਸੂਰਤ ਪ੍ਰਤਿਮਾ ਬਣੀ ਹੋਈ ਆ। ਬਾਬਾ ਜੀ ਨੇ ਆਪਣਾ ਸ਼ੀਸ਼, ਜਿਵੇਂ ਕਿ ਆਪਾਂ ਇਤਿਹਾਸ 'ਚ ਪੜ੍ਹਿਆ ਵਾ ਵੀ ਆਪਣਾ ਸ਼ੀਸ਼ ਹੱਥ ਤੇ ਰੱਖ ਕੇ ਜਿਹੜਾ ਜ਼ਾਲਮਾਂ ਦੇ ਸਿਰ ਵੱਢਦੇ ਹੀ ਗਏ ਸੀਗੇ। ਤੇ ਆਓ ਹੁਣ ਆਪਾਂ ਚੱਲਦੇ ਹਾਂ ਇਸ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਆਪਾਂ ਭਾਈ ਜੀ ਨਾਲ ਗੱਲਬਾਤ ਕਰਕੇ ਇਸ ਪਿੰਡ ਦੇ ਜਿਹੜਾ ਇਤਿਹਾਸ ਤੋਂ ਜਾਣੂ ਹੋਵਾਂਗੇ। ਆਓ ਜੀ ਚੱਲੀਏ ਗੁਰਦੁਆਰਾ ਸਾਹਿਬ।
ਭੂਲ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰ ਤੇਰੀਆਂ ਬਾਤਾਂ, ਜੋ ਕਿਛ ਕਰਣਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਮਹਿ ਸਰਬ ਸਮਾਲੇ।
ਚਲੋ ਤੁਸੀਂ ਲਾਓ ਜਿਵੇਂ ਮੈਂ।
ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਗਾਵਣ ਹਾਰੇ। ਕੇਤੇ ਤੇਰੇ ਰਾਗ ਘੜੀ ਜਿਉ ਰਹੀਐ, ਤੇਤੇ ਤੇਰੇ ਗਾਵਣ ਹਾਰੇ। ਗਾਵਣ ਤੁਧਨੋ ਲਿਵ ਲਿਵ ਰਾਖਣ, ਗਾਵਣ ਤੁਧਨੋ ਕਿਰਤ ਲੋਕ ਲਿਵ ਜਾਣਨ, ਲਿਵ ਲਿਵ ਧਰਮ ਵਿਚਾਰੇ। ਗਾਵਣ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਣ ਤੇ।
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਸਾਨੂੰ ਅੱਜ ਪਤਾ ਲੱਗਿਆ ਸੀਗਾ ਇਸ ਪਿੰਡ ਦੇ ਇਤਿਹਾਸ ਬਾਰੇ, ਬਹੁਤ ਹੀ ਗੌਰਵਸ਼ਾਲੀ ਇਤਿਹਾਸ ਆ। ਜੇ ਆਪਾਂ ਕਹੀਏ ਵੀ ਜੇ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਬਾਬਾ ਦੀਪ ਸਿੰਘ ਜੀ ਤੋਂ ਬਿਨਾਂ ਸਿੱਖ ਇਤਿਹਾਸ ਦੀ ਕਹਾਣੀ ਲਿਖੀ ਨਹੀਂ ਜਾ ਸਕਦੀ।
ਜੀ ਜੀ।
ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਸਾਡੇ ਲਾਗੇ ਹੀ ਇਹਨਾਂ ਦਾ ਜਨਮ ਸਥਾਨ ਆ, ਤਾਂ ਸਾਨੂੰ ਬੜਾ ਚਾਅ ਚੜ੍ਹਿਆ ਤੇ ਅਸੀਂ ਫਟਾਫਟ ਆਪਣਾ ਕੈਮਰਾ ਲੈ ਕੇ ਭੱਜੇ। ਤੇ ਅਸੀਂ ਇਸ ਦਾ ਇਤਿਹਾਸ ਜਾਣਨਾ ਚਾਹੁੰਦੇ ਹਾਂ ਵੀ ਸਾਡੇ ਦਰਸ਼ਕਾਂ ਨੂੰ ਸਾਰੀ ਡਿਟੇਲ 'ਚ ਕੁਝ ਦੱਸੋਗੇ ਇਹਦੇ ਬਾਰੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਇੱਕ ਬਹੁਤ ਵੱਡਾ ਵਿਸ਼ਾਲ ਇਤਿਹਾਸ ਹੈ, ਉਹ ਅਮਰ ਸ਼ਹੀਦ ਹਨ, ਮਹਾਨ ਯੋਧੇ ਹਨ। ਬਹੁਤ ਸਮਾਂ ਉਹਨਾਂ ਨੇ ਸਿੱਖੀ ਨੂੰ ਬਹੁਤ ਪ੍ਰਫੁੱਲਿਤ ਕੀਤਾ, ਚੜ੍ਹਦੀ ਕਲਾ ਦੇ ਵਿੱਚ ਲੈ ਕੇ ਗਏ ਅਤੇ ਹਰ ਵਕਤ ਫਿਕਰਮੰਦ ਹੋ ਕੇ ਸਿੱਖੀ ਨੂੰ ਅੱਗੇ ਤੋਰਨਾ ਕੀਤਾ, ਅਗਵਾਈ ਕੀਤੀ ਉਹਨਾਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਨਾਨਕਾ ਪਿੰਡ ਹੈ ਜਿਹੜਾ, ਉਹ ਪੋਹਵਿੰਡ ਹੈ, ਅੱਜ ਕੱਲ੍ਹ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹੈ।
ਅੱਛਾ ਜੀ।
ਉੱਥੇ ਵੀ ਬਹੁਤ ਸੁੰਦਰ ਵਿਸ਼ਾਲ ਗੁਰਦੁਆਰਾ ਸਾਹਿਬ ਬਣੇ ਹੋਏ ਹਨ, ਉਹ ਵੀ ਜਨਮ ਸਥਾਨ ਵੱਜਦਾ ਹੈ।
ਅੱਛਾ ਜੀ।
ਅਤੇ ਇਸ ਨਗਰ ਦਾ ਜਿਹੜਾ ਇਤਿਹਾਸ ਹੈ,
ਹਾਂਜੀ।
ਜੋ ਇਤਿਹਾਸਕਾਰ ਹਨ, ਜਿਵੇਂ ਕਿ ਦਾਸ ਵਿਸਾਖਾ ਸਿੰਘ ਜਨੇਤਪੁਰਾ ਦੇ ਹੋਏ ਹਨ, ਜਿਨ੍ਹਾਂ ਨੇ ਸੰਪੂਰਨ ਮਾਲਵਾ ਇਤਿਹਾਸ ਲਿਖਿਆ।
ਅੱਛਾ ਜੀ। ਜੀ।
ਉਹਨਾਂ ਨੇ ਮਾਲਵਾ ਇਤਿਹਾਸ ਦੀਆਂ 4 ਬੁੱਕਾਂ ਲਿਖੀਆਂ, 4 ਭਾਗ ਹਨ। ਦੂਸਰੇ ਭਾਗ ਦੇ ਵਿੱਚ ਉਹ ਲਿਖਦੇ ਹਨ ਕਿ ਭਰਪੂਰ ਖੋਜ ਕਰਨ ਤੋਂ ਪਤਾ ਲੱਗਦਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਨਗਰ ਗੁਰਮ ਜ਼ਿਲ੍ਹਾ ਲੁਧਿਆਣਾ ਹੈ ਅਤੇ ਉਹ ਇਸ ਨਗਰ ਦੇ ਜੰਮਪਲ ਹਨ, ਪੋਹਵਿੰਡ ਉਹਨਾਂ ਦੇ ਨਾਨਕੇ ਹਨ। ਅਤੇ ਇੱਥੋਂ ਦਾ ਇੱਕ ਅਲੱਗ ਇਤਿਹਾਸ ਹੈ। ਜੋ ਇਤਿਹਾਸ ਆਪਾਂ ਪਹਿਲਾਂ ਸੁਣਦੇ ਹਾਂ ਪੋਹਵਿੰਡ ਦੇ ਨਾਲ ਸੰਬੰਧਿਤ, ਉਹ ਵੀ ਇਤਿਹਾਸ ਹੈ। ਮਹਾਨ ਯੋਧੇ ਹੋਏ ਹਨ, ਕਿਉਂਕਿ ਮਹਾਨ ਯੋਧੇ ਜਿੱਥੇ ਵੀ ਰਹਿੰਦੇ ਹਨ, ਜਿੱਥੇ ਵੀ ਚੱਲਦੇ ਹਨ, ਉਹਨਾਂ ਦਾ ਆਪਣਾ ਇੱਕ ਇਤਿਹਾਸ ਬਣਦਾ ਹੈ, ਉਹਨਾਂ ਦੇ ਕਦਮ ਕਦਮ 'ਤੇ ਇਤਿਹਾਸ ਬਣਦਾ ਹੈ। ਬਾਬਾ ਦੀਪ ਸਿੰਘ ਜੀ ਦਾ ਇਹ ਨਗਰ ਹੈ, ਉਹਨਾਂ ਦੇ ਬਜ਼ੁਰਗ ਇੱਥੇ ਹੀ ਰਹੇ ਅਤੇ ਇਹ ਜਿਹੜਾ ਨਗਰ ਹੈ ਇਹਦਾ ਵੀ ਅਲੱਗ ਇਤਿਹਾਸ ਹੈ, ਕਿਉਂਕਿ ਇਹ ਨਗਰ 2-3 ਵਾਰੀ ਉੱਜੜ ਕੇ ਵਸਿਆ ਹੋਇਆ ਹੈ।
ਜੀ।
ਇਸ ਕਰਕੇ ਦਾਸ ਵਿਸਾਖਾ ਸਿੰਘ ਜਨੇਤਪੁਰਾ ਨੇ ਇਹ ਲਿਖਣਾ ਕੀਤਾ ਕਿ ਭਰਪੂਰ ਖੋਜ ਕਰਨ ਤੋਂ ਪਤਾ ਲੱਗਦਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਗਰ ਗੁਰਮਾ ਜ਼ਿਲ੍ਹਾ ਲੁਧਿਆਣਾ ਹੈ। ਅਤੇ ਹੋਰ ਵੀ ਲੇਖਕ ਹਨ, ਲਾਲ ਸਿੰਘ ਸੰਗਰੂਰ, ਜਿਨ੍ਹਾਂ ਨੇ ਤਵਾਰੀਖ ਗੁਰੂ ਪੰਥ ਖਾਲਸਾ ਲਿਖੀ ਹੈ, ਉਹਦੇ ਵਿੱਚ ਵੀ ਉਹਨਾਂ ਨੇ ਇਹ ਲਿਖਣਾ ਕੀਤਾ ਕਿ ਬਾਬਾ ਦੀਪ ਸਿੰਘ ਜੀ ਦਾ ਨਗਰ ਗੁਰਮਾ ਹੈ। ਅਤੇ ਹੁਸ਼ਿਆਰ ਸਿੰਘ ਦੁਲੇ, ਉਹਨਾਂ ਨੇ ਵੀ ਆਪਣੇ ਇਤਿਹਾਸ ਦੇ ਵਿੱਚ ਲਿਖਿਆ ਕਿ ਨਗਰ ਗੁਰਮਾ ਦੇ ਮਹਾਨ ਯੋਧੇ ਹੋਏ ਹਨ ਬਾਬਾ ਦੀਪ ਸਿੰਘ ਜੀ ਸ਼ਹੀਦ।
ਬਾਬਾ ਦੀਪ ਸਿੰਘ ਦਾ ਜਨਮ ਕਿਹੜੇ ਸੰਨ 'ਚ ਹੋਇਆ ਸੀ ਜੀ?
1682 ਦੇ ਵਿੱਚ ਸਾਰੇ ਹੀ ਸਹਿਮਤ ਹਨ, ਜਿੰਨੇ ਵੀ ਇਤਿਹਾਸਕਾਰ ਹਨ ਉਹ 1682 ਦੇ ਵਿੱਚ ਲਿਖਦੇ ਹਨ ਅਤੇ ਉਹਨਾਂ ਦਾ ਜਿਹੜਾ ਦੇਸੀ ਸਾਲ ਦੇ ਹਿਸਾਬ ਦੇ ਨਾਲ 14 ਮਾਘ ਹੈ।
ਠੀਕ ਹੈ ਜੀ। ਅੱਛਾ, 14 ਮਾਘ ਇਸੇ ਪਿੰਡ ਦੇ ਵਿੱਚ।
14 ਮਾਘ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਹੈ।
ਠੀਕ ਹੈ। ਤੇ ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਹੈ, ਉਹਨਾਂ ਦੀ ਯਾਦ 'ਚ ਬਣੇ ਹੋਏ ਨੇ। ਕਦੋਂ ਇਹਨਾਂ ਦੀ ਉਸਾਰੀ ਹੋਈ ਇਸ ਗੁਰਦੁਆਰਾ ਸਾਹਿਬ ਦੀ?
ਹਾਂਜੀ, ਇਹ ਗੁਰਦੁਆਰਾ ਸਾਹਿਬ ਤਕਰੀਬਨ 100 ਸਾਲ ਤੋਂ ਇਹ ਗੁਰਦੁਆਰਾ ਸਾਹਿਬ ਬਣੇ ਹਨ। ਪਹਿਲਾਂ
ਅੱਛਾ, ਅੰਗਰੇਜ਼ਾਂ ਸਮੇਂ ਦਾ ਬਣੇ ਹੋਏ ਨੇ।
ਇੱਕ ਛੋਟੀ ਇਮਾਰਤ ਹੁੰਦੀ ਸੀ ਪਹਿਲਾਂ, ਉਸ ਤੋਂ ਬਾਅਦ ਇਹ ਗੁਰਦੁਆਰਾ ਸਾਹਿਬ ਸੰਨ 2000 ਦੇ ਵਿੱਚ ਜਿਹੜੀ ਇਮਾਰਤ ਹੈ ਇਸ ਨੂੰ ਵੱਡਾ ਕੀਤਾ ਗਿਆ।
ਅੱਛਾ ਜੀ। ਅੱਛਾ ਜੀ।
ਅਤੇ ਇੱਥੋਂ ਦੇ ਬਹੁਤ ਹੀ ਚੜ੍ਹਦੀ ਕਲਾ ਵਾਲੇ ਸਿੱਖ ਪਰਿਵਾਰ ਹੋਏ ਹਨ, ਜੋ ਕਿ ਰੂੜ ਸਿੰਘ ਜੀ ਅਕਾਲੀ, ਜਿਨ੍ਹਾਂ ਦਾ ਨਾਮ ਸਾਹਮਣੇ ਆਉਂਦਾ, ਜਿਨ੍ਹਾਂ ਨੇ ਇਸ ਨਗਰ ਦੀ ਖਾਤਰ ਅਤੇ ਗੁਰਦੁਆਰਾ ਸਾਹਿਬ ਦੀ ਖਾਤਰ ਬਹੁਤ ਉਪਰਾਲੇ ਕੀਤੇ ਅਤੇ ਇਹ ਗੁਰਦੁਆਰਾ ਸਾਹਿਬ ਜੀ ਦੀ ਜੀ ਉਸਾਰੀ ਹੈ, ਉਹਨਾਂ ਦੇ ਮੌਕੇ ਇੱਥੇ ਹੋਈ ਹੈ ਅਤੇ ਬਹੁਤ ਸੰਗਤਾਂ ਨੇ ਸਹਿਯੋਗ ਦਿੱਤਾ ਹੈ।
ਜੀ। ਹਾਂਜੀ ਹਾਂਜੀ। ਜਿਵੇਂ ਬਾਬਾ ਦੀਪ ਸਿੰਘ ਜੀ ਦੇ ਪਿੰਡ ਦੱਸਿਆ ਜਾਂਦਾ ਜੀ, ਕੋਈ ਬਾਬਾ ਦੀਪ ਸਿੰਘ ਜੀ ਦੀ ਬਚਪਨ ਦੀ ਜਾਂ ਜਵਾਨੀ ਦੀ ਕੋਈ ਵਿਸ਼ੇਸ਼ ਘਟਨਾ ਬਾਰੇ ਕੋਈ ਜਾਣਕਾਰੀ ਹੈ ਕਿਸੇ ਨੂੰ ਪਿੰਡ 'ਚ?
ਇਸੇ ਘਟਨਾ ਬਾਰੇ ਇਹੀ ਜਾਣਕਾਰੀ ਹੈ ਕਿ ਬਾਬਾ ਦੀਪ ਸਿੰਘ ਜੀ ਜਦੋਂ ਇੱਥੇ 6 ਸਾਲਾਂ ਦੇ ਸੀਗੇ, ਉਸ ਵਕਤ ਉਹਨਾਂ ਦੇ ਮਾਤਾ ਜੀ ਕਿਸੇ ਕਾਰਨ ਕਰਕੇ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਪੇਕੇ ਪਿੰਡ ਲੈ ਜਾਂਦੇ ਹਨ।
ਹਾਂਜੀ ਹਾਂਜੀ।
ਮਾਤਾ ਜਿਉਣ ਕੌਰ ਜੀ ਆਪਣੇ ਪੇਕੇ ਪਿੰਡ ਲੈ ਜਾਂਦੇ ਹਨ।
ਅੱਛਾ ਜੀ।
ਬਾਬਾ ਦੀਪ ਸਿੰਘ ਜੀ ਫਿਰ ਕਾਫੀ ਸਮਾਂ, ਲਗਭਗ 14-15 ਸਾਲ ਉੱਥੇ ਹੀ ਰਹਿੰਦੇ ਹਨ।
ਅੱਛਾ ਜੀ।
ਉੱਥੇ ਹੀ ਉਹ ਆਪਣੇ ਨਾਨਕਿਆਂ ਘਰ ਦੇ ਵਿੱਚ ਰਹਿੰਦੇ ਹਨ, ਪਲਦੇ ਹਨ, ਜਵਾਨ ਹੁੰਦੇ ਹਨ ਅਤੇ ਇੱਥੇ ਉਹਨਾਂ ਦਾ ਵਾਪਸ ਆਉਣ ਦਾ ਇਤਿਹਾਸ ਜਿਹੜਾ ਪੁਰਾਤਨ ਬਜ਼ੁਰਗਾਂ ਦੇ ਕੋਲੋਂ ਮਿਲਦਾ ਹੈ, ਜੋ ਇੱਥੇ ਲਿਖਿਆ ਹੋਇਆ, ਲਗਭਗ 1702 ਦੇ ਵਿੱਚ ਬਾਬਾ ਦੀਪ ਸਿੰਘ ਜੀ ਇੱਥੇ ਆਉਂਦੇ ਹਨ ਅਤੇ ਉਹਨਾਂ ਨੇ ਇੱਥੇ ਆ ਕੇ ਇੱਕ ਗੁਰਮਤਿ ਪੀਠ ਵੀ ਚਲਾਈ, ਇਹ ਵੀ ਇਤਿਹਾਸ ਵਿੱਚ ਲਿਖਿਆ ਹੋਇਆ ਹੈ।
ਹਾਂਜੀ। ਠੀਕ ਹੈ। ਅੱਛਾ ਜੀ।
ਅਤੇ ਜੋ ਕਲਗੀਧਰ ਪਾਤਸ਼ਾਹ ਜੀ, ਜਿਨ੍ਹਾਂ ਨੇ 1704 ਦੇ ਵਿੱਚ ਅਨੰਦਪੁਰ ਦਾ ਕਿਲ੍ਹਾ ਛੱਡਿਆ ਸੀ ਅਤੇ ਚਮਕੌਰ ਸਾਹਿਬ ਦਾ ਸਾਕਾ, ਸਰਹੰਦ ਦਾ ਸਾਕਾ ਸਾਰਾ ਸੀ ਇਹ ਹੋਇਆ।
ਅੱਛਾ ਜੀ। ਹਾਂਜੀ
ਅਤੇ ਬਾਬਾ ਦੀਪ ਸਿੰਘ ਜੀ ਨੂੰ ਜਦੋਂ ਸਾਰੀਆਂ ਘਟਨਾਵਾਂ ਬਾਰੇ ਪਤਾ ਲੱਗਦਾ, ਇੱਥੋਂ ਦੇ ਇਤਿਹਾਸ ਦੇ ਮੁਤਾਬਕ, ਜੋ ਪੁਰਾਤਨ ਇਤਿਹਾਸ ਹੈ ਨਾ ਇੱਥੋਂ ਦਾ, ਉਹਦੇ ਵਿੱਚ ਇਹ ਹੈ ਕਿ ਬਾਬਾ ਦੀਪ ਸਿੰਘ ਜੀ ਨੂੰ ਜਦੋਂ ਇਹ ਪਤਾ ਲੱਗਦਾ ਕਿ ਕਲਗੀਧਰ ਪਾਤਸ਼ਾਹ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡ ਦਿੱਤਾ, ਉਹਨਾਂ ਦੇ ਵੱਡੇ ਪੁੱਤਰ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋ ਗਏ ਹਨ ਅਤੇ ਛੋਟੇ ਪੁੱਤਰ ਚਮਕੌਰ ਆਪਣਾ ਸਰਹੰਦ ਵਿਖੇ ਸ਼ਹੀਦ ਹੋਏ ਹਨ, ਤਾਂ ਫਿਰ ਬਾਬਾ ਦੀਪ ਸਿੰਘ ਜੀ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨਾਂ ਦੀ ਤਾਂਘ ਲੈ ਕੇ ਦੁੱਖ ਦਾ ਪ੍ਰਗਟਾਵਾ ਕਰਨ ਵਾਸਤੇ ਕਲਗੀਧਰ ਪਾਤਸ਼ਾਹ ਜੀ ਦੇ ਉਹਨਾਂ ਮਾਰਗਾਂ ਦੇ ਉੱਤੇ ਤੁਰੇ, ਜਿਵੇਂ ਕਿ ਕਲਗੀਧਰ ਪਾਤਸ਼ਾਹ ਜੀ ਦੇ ਆਉਣ ਦਾ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਉਹ ਆਲਮਗੀਰ ਆਏ ਤੇ ਅੱਗੇ ਚਲੇ ਗਏ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ।
ਅਤੇ ਬਾਬਾ ਦੀਪ ਸਿੰਘ ਜੀ ਜਦੋਂ ਗੁਰੂ ਸਾਹਿਬ ਜੀ ਦੇ ਪਿੱਛੇ ਪਿੱਛੇ ਚੱਲਦੇ ਗਏ ਤਾਂ ਦੱਸਿਆ ਜਾਂਦਾ ਕਿ ਕਲਗੀਧਰ ਪਾਤਸ਼ਾਹ ਜੀ ਜਦੋਂ ਦੀਨੇ ਕਾਂਗੜ ਜਾ ਕੇ ਉਹਨਾਂ ਨੇ ਨਿਵਾਸ ਕਰ ਲਿਆ ਸੀ ਨਾ, ਉਦੋਂ ਬਾਬਾ ਦੀਪ ਸਿੰਘ ਜੀ ਉੱਥੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਪਹੁੰਚੇ, ਉੱਥੇ ਜਾ ਕੇ ਹੀ ਅੰਮ੍ਰਿਤ ਛਕਿਆ। ਇੱਥੋਂ ਦੇ ਇਤਿਹਾਸ ਦੇ ਵਿੱਚ ਇਹ ਲਿਖਿਆ ਹੋਇਆ ਕਿ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਅਤੇ ਉੱਥੇ ਹੀ ਵੀ ਗੁਰੂ ਸਾਹਿਬ ਜੀ ਦੀ ਅਰਦਲ ਦੇ ਵਿੱਚ ਹੀ ਉਹਨਾਂ ਨੇ ਸੇਵਾ ਨਿਭਾਈ ਹੈ।
ਅੱਛਾ ਜੀ। ਅੱਛਾ ਜੀ।
ਇੱਥੋਂ ਦਾ ਇਤਿਹਾਸ ਜਿਹੜਾ ਗੁਰਮਾਂ ਦਾ ਉਹ ਇਹ ਹੈ ਕਿ ਸਾਰੇ ਬਜ਼ੁਰਗ ਤਕਰੀਬਨ ਇਹੀ ਦੱਸਦੇ ਹਨ। ਅਤੇ ਜੋ ਇਤਿਹਾਸ ਦੇ ਵਿੱਚ ਲਿਖਿਆ ਗਿਆ, ਉਹ ਮਾਲਵਾ ਇਤਿਹਾਸ ਹੈ ਜਿਹੜਾ, ਉਹਦੇ ਵਿੱਚ ਲਿਖਿਆ ਗਿਆ ਕਿ ਬਾਬਾ ਦੀਪ ਸਿੰਘ ਜੀ ਨਗਰ ਗੁਰਮਾ ਦੇ ਹੋਏ ਹਨ।
ਜੀ। ਅੱਛਾ ਬਾਬਾ ਜੀ, ਜਿਵੇਂ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਆ, ਉਹਨਾਂ ਦੇ ਮਤਲਬ ਜਨਮ ਦਿਹਾੜੇ ਤੇ ਉਪਲਕਸ਼ ਦੇ ਵਿੱਚ ਕੋਈ ਸਮਾਗਮ, ਵੱਡਾ ਕੋਈ ਪ੍ਰੋਗਰਾਮ ਹੁੰਦਾ ਜੀ ਇੱਥੇ?
ਹਾਂਜੀ ਹਾਂਜੀ, 14 ਮਾਘ ਨੂੰ, ਹਰ ਸਾਲ 14 ਮਾਘ ਨੂੰ ਬਹੁਤ ਵੱਡਾ ਵਿਸ਼ਾਲ ਸਮਾਗਮ ਹੁੰਦਾ, ਜੋ ਕਿ ਲਗਾਤਾਰ 4 ਦਿਨ ਚੱਲਦਾ ਹੈ।
ਅੱਛਾ ਜੀ, 14 ਤੋਂ ਮਤਲਬ 18 ਤੱਕ ਚੱਲਦਾ ਜੀ।
ਹਾਂਜੀ ਹਾਂਜੀ, ਕਿਸੇ ਵਕਤ ਕਿਸੇ ਸਾਲ ਜਾਣੀ 26 ਤਰੀਕ ਨੂੰ, 26 ਜਨਵਰੀ ਨੂੰ ਸਮਾਪਤੀ ਹੁੰਦੀ ਹੈ, ਕਿਸੇ ਸਾਲ 27 ਜਨਵਰੀ ਨੂੰ, ਬਸ ਇੰਨਾ ਹੀ ਫਰਕ ਹੁੰਦਾ, ਪਰ ਇਕੱਠ ਬਹੁਤ ਹੁੰਦਾ।
ਅੱਛਾ ਜੀ। ਅੱਛਾ ਜੀ।
ਸੰਗਤਾਂ ਦੂਰੋਂ ਦਰੇਡੋਂ ਚੱਲ ਕੇ ਆਉਂਦੀਆਂ ਹਨ ਅਤੇ ਇੱਥੇ ਹੁਣ ਐਤਵਾਰ ਨੂੰ ਚੁਪਹਿਰਾ ਸਾਹਿਬ ਦਾ ਵੀ ਸੰਗਤਾਂ ਨੇ ਸਮਾਗਮ ਬਣਾਇਆ। ਸੰਗਤਾਂ ਚੁਪਹਿਰਾ ਸਾਹਿਬ ਵੀ ਇੱਥੇ ਆ ਕੇ ਬਾਣੀ ਦਾ ਜਾਪ ਕਰਦੀਆਂ ਹਨ। ਬਹੁਤ ਸਾਰੀਆਂ ਲੋਕਾਂ ਦੀਆਂ ਮਨੋਕਾਮਨਾਵਾਂ, ਭਾਵਨਾਵਾਂ ਸੰਗਤਾਂ ਦੀਆਂ ਪੂਰਨ ਹੁੰਦੀਆਂ ਹਨ। ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਪਹੁੰਚਦੀਆਂ ਨੇ। ਸਾਰਾ ਨਗਰ ਰਲ ਮਿਲ ਕੇ ਸੇਵਾ ਕਰਦਾ ਹੈ ਜੀ।
ਅੱਛਾ ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਵੀ ਜਿਹੜਾ ਉਹਨਾਂ ਦਾ ਸਮਾਗਮ ਚੱਲਦਾ, ਕਈ ਵਾਰ ਤਾਂ 26 ਜਨਵਰੀ ਤੱਕ ਵੀ ਚਲਿਆ ਜਾਂਦਾ, ਤੇ ਉਦੋਂ ਫਿਰ ਬਾਹਰੋਂ ਬਹੁਤ ਲੋਕ ਆਉਂਦੇ ਨੇ, ਫਿਰ ਉਹਨਾਂ ਦਾ ਰਹਿਣ ਦਾ ਉਰੇ ਵਿਵਸਥਾ ਇੰਨੀ ਬਹੁਤ ਹੈਗੀ ਹੈ ਜੀ?
ਤਕਰੀਬਨ ਸੰਗਤਾਂ ਤਾਂ ਵਾਪਸ ਮੁੜ ਜਾਂਦੀਆਂ ਨੇ ਜੀ।
ਅੱਛਾ, ਅਗਲਾ ਮੱਥਾ ਟੇਕ ਕੇ ਆਪਣਾ ਜਿਹੜਾ ਹੈਗੇ।
ਹਾਂਜੀ ਹਾਂਜੀ, ਜੇ ਕੋਈ ਰਹਿੰਦਾ ਤਾਂ ਇੱਥੇ ਜਿਹੜੇ ਪਰਿਵਾਰ ਘਰ ਵੱਸਦੇ ਨੇ, ਉਹਨਾਂ ਦੇ ਘਰੇ ਉਹਨਾਂ ਦਾ ਨਿਵਾਸ ਹੋ ਜਾਂਦਾ ਜੀ।
ਹਾਂ। ਅੱਛਾ ਅੱਛਾ, ਲੋਕ ਆਪਦੇ ਘਰਾਂ 'ਚ ਮਤਲਬ ਵੀ ਗੁਰੂ ਦੀ ਸੰਗਤ ਹੀ ਆ ਸਾਰੀ, ਹੈ ਨਾ?
ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਬਾਬਾ ਜੀ, ਕੋਈ ਹੋਰ ਕੋਈ ਮਤਲਬ ਸਾਡੇ ਨਹੀਂ ਵੀ ਸਵਾਲ ਮਨ 'ਚ ਆਉਂਦਾ, ਕੋਈ ਗੱਲ ਦੱਸਣ ਵਾਲੀ ਹੁੰਦੀ ਹੈ, ਕੋਈ ਵਿਸ਼ੇਸ਼ ਗੱਲ ਕੋਈ ਹੈ ਤੁਹਾਡੇ ਦਿਮਾਗ 'ਚ, ਉਹ ਵੀ ਦੱਸੋ।
ਹਾਂਜੀ। ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਮਾਤਾ ਜੀ ਦਾ ਨਾਮ ਜਿਉਣ ਕੌਰ, ਉਹਨਾਂ ਦੇ ਪਿਤਾ ਦੇ ਨਾਮ ਆਪਾਂ ਨੂੰ ਦੋ ਤਿੰਨ ਮਿਲਦੇ ਨੇ। ਉੱਥੇ ਪਹੁਵਣ ਦੇ ਹਿਸਾਬ ਦੇ ਨਾਲ ਭਾਈ ਭਗਤੂ ਜੀ ਹਨ, ਭਗਤ ਸਿੰਘ ਜੀ ਵੀ ਕਹਿ ਦਿੰਦੇ ਹਨ।
ਅੱਛਾ ਜੀ।
ਇੱਥੋਂ ਦੇ ਹਿਸਾਬ ਦੇ ਨਾਲ ਬਾਬਾ ਦੀਪ ਸਿੰਘ ਜੀ ਦੇ ਜਿਹੜੇ ਪਿਤਾ ਜੀ ਹਨ, ਉਹਨਾਂ ਦਾ ਨਾਮ ਸੁਘੜ ਸਿੰਘ ਲਿਖਿਆ ਹੋਇਆ ਅਤੇ ਉਹਨਾਂ ਦੇ ਦਾਦਾ ਜੀ ਦਾ ਨਾਮ ਚੂੜ ਸਿੰਘ ਲਿਖਿਆ ਹੋਇਆ।
ਅੱਛਾ ਜੀ।
ਇੱਥੋਂ ਦਾ ਇਤਿਹਾਸ ਨੇੜੇ ਤੇੜੇ ਕੁਝ ਹੋਰ ਤੱਥ ਵੀ ਮਿਲਦੇ ਹਨ, ਜਿਵੇਂ ਕਿ ਨਜ਼ਦੀਕੀ ਪਿੰਡ ਘਣਕਸ ਹੈ, ਉੱਥੇ ਰਾਹ ਦੇ ਵਿੱਚ ਇੱਕ ਸਮਾਧ ਅਸਥਾਨ ਬਣਿਆ ਹੋਇਆ, ਦੱਸਿਆ ਜਾਂਦਾ ਹੈ ਕਿ ਇਹ ਬਾਬਾ ਦੀਪ ਸਿੰਘ ਜੀ ਦੇ ਵੱਡ ਪੁਰਖਿਆਂ ਦੀ ਹੈ।
ਅੱਛਾ ਜੀ। ਅੱਛਾ ਜੀ।
ਅਤੇ ਬਾਬਾ ਦੀਪ ਸਿੰਘ ਜੀ ਦੇ ਜਿਹੜੇ ਪਿਤਾ ਜੀ ਹਨ, ਉਹਨਾਂ ਨੂੰ ਇਸ ਨਗਰ ਦੇ ਲੋਕ ਸ਼ਹੀਦ ਮੰਨਦੇ ਹਨ।
ਹਾਂਜੀ।
ਉਹ ਆਖਦੇ ਹਨ ਕਿ ਬਾਬਾ ਦੀਪ ਸਿੰਘ ਜੀ ਦੇ ਪਿਤਾ ਜੀ ਲਾਪਰਾਂ ਪਿੰਡ ਦੇ ਪਠਾਣਾਂ ਦੇ ਨਾਲ ਲੜਦੇ ਹੋਏ ਸ਼ਹੀਦ ਹੋਏ ਸਨ, ਜਿਸ ਕਾਰਨਾਂ ਕਰਕੇ ਉਹਨਾਂ ਦੇ ਬਾਬਾ ਦੀਪ ਸਿੰਘ ਜੀ ਦੇ ਮਾਤਾ ਜੀ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਪੇਕੇ ਪਿੰਡ ਲੈ ਗਏ ਸਨ।
ਅੱਛਾ ਜੀ। ਅੱਛਾ।
ਇਹ ਇੱਥੇ ਦਾ ਇਤਿਹਾਸਕ ਤੱਥ ਹੈ ਜੀ।
ਠੀਕ ਹੈ ਜੀ।
ਬਾਕੀ ਬਾਬਾ ਦੀਪ ਸਿੰਘ ਜੀ ਮਹਾਨ ਯੋਧੇ ਹੋਏ ਹਨ। ਆਹ ਜ਼ਰੂਰ ਪਾਇਓ ਜੋ ਲਾਸਟ ਵਿੱਚ ਕਹਿੰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਸਤਿਗੁਰੂ ਜੀ ਆਖਦੇ ਹਨ, ਸਗਲੀ ਧਰਤੀ ਸਾਧ ਕੀ ਤਸਕਰ ਬੈਠਾ ਗਾਏ, ਇਹ ਸਾਰੀ ਧਰਤੀ ਹੀ ਉਹਨਾਂ ਸ਼ਹੀਦਾਂ ਦੀ ਹੈ, ਭਗਤਾਂ ਦੀ ਹੈ, ਸੂਰਮਿਆਂ ਦੀ ਹੈ, ਸਤਿਗੁਰਾਂ ਦੀ ਹੈ। ਜਿੱਥੇ ਵੀ ਉਹ ਕਦਮ ਰੱਖਦੇ ਨੇ, ਉੱਥੇ ਇਤਿਹਾਸ ਬਣ ਜਾਂਦਾ ਹੈ। ਸੋ ਆਪਾਂ ਨੂੰ ਇਸ ਵਿਖਰੇਵੇਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਆਪਾਂ ਨੂੰ ਰਲ ਮਿਲ ਕੇ ਗੁਰੂ ਸਾਹਿਬ ਅਤੇ ਗੁਰੂ ਕੇ ਸਿੱਖਾਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ, ਉਹਨਾਂ ਦੇ ਦੱਸੇ ਹੋਏ ਨਕਸ਼ੇ ਕਦਮ 'ਤੇ ਚੱਲਣਾ ਚਾਹੀਦਾ ਹੈ, ਤਾਂ ਕਿ ਆਪਾਂ ਨੂੰ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਟਾਈਮ ਕੱਢ ਕੇ ਸਾਨੂੰ ਬਹੁਤ ਹੀ ਵਧੀਆ ਜਾਣਕਾਰੀ ਬਾਬਾ ਦੀਪ ਸਿੰਘ ਜੀ ਬਾਰੇ ਦਿੱਤੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਦੋਸਤੋ, ਇਹ ਸੀਗਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਤਿਹਾਸ। ਤੇ ਇਹ ਉਹਨਾਂ ਦਾ ਜਿਹੜਾ ਬਹੁਤ ਸਾਰੇ ਲੋਕਾਂ ਨੂੰ ਤਾਂ ਵੈਸੇ ਪਤਾ ਹੋਣਾ, ਜਿਨ੍ਹਾਂ ਨੂੰ ਨਹੀਂ ਵੀ ਪਤਾ ਤੇ ਹੁਣ ਵੀਡੀਓ ਰਾਹੀਂ ਜ਼ਰੂਰ ਪਤਾ ਲੱਗ ਜੂਗਾ। ਪਿੰਡ ਗੁਰਮਾ, ਜ਼ਿਲ੍ਹਾ ਲੁਧਿਆਣਾ, ਡੇਹਲੋਂ ਤੋਂ ਜਦੋਂ ਤੁਸੀਂ ਪਤਾ ਕਰੋਗੇ, ਪੁੱਛੋਗੇ ਤਾਂ ਤੁਹਾਨੂੰ ਆਪੇ ਹੀ ਪਤਾ ਲੱਗ ਜੂ। ਸਾਹਨੇਵਾਲ ਨੂੰ ਜਿਹੜੀ ਸੜਕ ਜਾਂਦੀ ਹੈ, ਅੱਗੇ 2-3 ਕਿਲੋਮੀਟਰ ਜਾ ਕੇ ਪਿੰਡ ਗੁਰਮਾ ਆ ਜਾਂਦਾ। ਤੇ ਜੇ ਨਹੀਂ ਵੀ ਕੋਈ ਆਇਆ ਤਾਂ ਸਾਡੀ ਵੀਡੀਓ ਦੇਖਣ ਤੋਂ ਬਾਅਦ ਜ਼ਰੂਰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਿਓ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।